ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੇ ਪਵਿੱਤਰ ਹੁਕਮਨਾਮੇ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ, ਸਲੋਕ ਮਹੱਲਾ ਤੀਜਾ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ, ਹਉਮੈ ਮਮਤਾ ਮੋਹਣੀ ਮਨਮੁਖਾਂ ਨੂੰ ਗਈ ਖਾਈ। ਹਉਮੈ ਕਹਿੰਦੇ ਨੇ ਹੰਕਾਰ ਨੂੰ, ਮਮਤਾ ਕਹਿੰਦੇ ਨੇ ਮੋਹ ਨੂੰ। ਹਉਮੈ ਮਮਤਾ ਮੋਹਣੀ, ਇਹ ਸੰਸਾਰ ਨੂੰ ਬੜੀ ਮੋਹਣੀ ਲੱਗਦੀ ਹੈ, ਮਨ ਮੋਹਣੀ ਹੈ, ਪਿਆਰੀ ਲੱਗਦੀ ਹੈ। ਸੰਸਾਰ ਇਹਦੇ ਵਿੱਚ ਲੁਭਾਇਮਾਨ ਹੈ, ਪਰ ਜਿਹੜਾ ਇਹਦੇ ਵਿੱਚ ਜੁੜ ਜਾਂਦਾ ਹੈ, ਵਿਕਾਰਾਂ 'ਚ ਜੁੜ ਜਾਂਦਾ ਹੈ, ਉਹ ਮਨਮੁਖ ਹੈ, ਗੁਰੂ ਤੋਂ ਬੇਮੁਖ ਹੈ। ਔਰ ਉਹਨਾਂ ਮਨਮੁਖਾਂ ਨੂੰ ਇਹਨਾਂ ਦੋਵਾਂ ਚੀਜ਼ਾਂ ਨੇ ਨਸ਼ਟ ਕਰਤਾ, ਖਾ ਲਿਆ। ਹਉਮੈ ਮਮਤਾ ਮੋਹਣੀ ਮਨਮੁਖਾਂ ਨੂੰ ਗਈ ਖਾਈ। ਹਉਮੈ ਤੇ ਮਮਤਾ ਨੇ ਇਹ ਸਾਰੇ ਸੰਸਾਰ ਨੂੰ ਖਾ ਲਿਆ ਹੈ ਭਾਈ। ਜੋ ਮੋਹਿ ਦੂਜੈ ਚਿਤ ਲਾਈਂਦੇ, ਤਿਨਾ ਵਿਆਪ ਰਹੀ ਲਪਟਾਈ। ਦੂਜੇ ਦਾ ਭਾਵ ਹੈ ਸੰਸਾਰ ਨਾਲ ਚਿੱਤ ਲਾਉਣਾ, ਗੁਰੂ ਤੋਂ ਪਾਸਾ ਵਟਣਾ, ਸਤਸੰਗਤ ਤੋਂ ਪਾਸਾ ਵਟਣਾ, ਕੁਸੰਗਤ ਵਿੱਚ ਜਾ ਕੇ ਰਲ ਜਾਣਾ। ਦੂਜੈ ਭਾਇ ਚਿਤ ਲਾਈ, ਜੋ ਮੋਹਿ ਦੂਜੈ ਚਿਤ ਲਾਈਂਦੇ, ਤਿਨਾ ਵਿਆਪ ਰਹੀ ਲਪਟਾਈ। ਉਹਨਾਂ ਦੇ ਉੱਪਰ ਇਸ ਮਾਇਆ ਨੇ, ਹਉਮੈ ਨੇ, ਮੋਹ ਮਮਤਾ ਦੇ ਜਾਲ ਨੇ ਘੇਰਾ ਪਾਇਆ ਹੋਇਆ, ਉਹਨਾਂ ਨੂੰ ਜਕੜਿਆ ਹੋਇਆ ਹੈ ਮਨਮੁਖ ਲੋਕਾਂ ਨੂੰ। ਇਸ ਮਾਇਆ ਨੂੰ, ਹਉਮੈ ਤੋਂ, ਮਮਤਾ ਚੋਂ ਨਿਕਲ ਨਹੀਂ ਸਕਦੇ ਭਾਈ। ਗੁਰ ਕੈ ਸ਼ਬਦ ਪਰਜਾਲੀਐ, ਤਾਂ ਇਹ ਵਿੱਚੋਂ ਜਾਈ। ਮਹਾਰਾਜ ਜੀ ਕਹਿੰਦੇ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇੱਕ ਭਾਈ ਤਰੀਕਾ ਹੈ, ਇੱਕ ਯਤਨ ਕਰ ਲੈ। ਗੁਰ ਕੈ ਸ਼ਬਦ ਪਰਜਾਲੀਐ। ਪਰਜਾਲੀਐ ਦਾ ਭਾਵ ਹੁੰਦਾ ਹੈ ਖਤਮ ਕਰਨਾ, ਜਾਲ ਦੇਣਾ।
ਗਲ ਤੋਂ ਲਾਹੁਣਾ, ਜਿਹੜੀ ਚੀਜ਼ ਚਿੰਬੜੀ ਹੋਈ ਉਹਨੂੰ ਦੂਰ ਕਰਨਾ। ਇੱਕ ਤਰੀਕਾ ਹੈ ਭਾਈ, ਜੇ ਤੂੰ ਗੁਰੂ ਦੇ ਸ਼ਬਦ ਨਾਲ ਜੁੜ ਜਾਵੇਂ ਤਾਂ ਇਹ ਜਿਹੜਾ ਤੇਰੇ ਅੰਦਰ ਰੋਗ ਲੱਗਿਆ ਹੋਇਆ ਤੈਨੂੰ ਹਉਮੈ ਦਾ, ਮਮਤਾ ਦਾ, ਇਹ ਤੇਰਾ ਦੂਰ ਹੋ ਜਾਵੇਗਾ ਭਾਈ। ਤਨ ਮਨ ਹੋਵੈ ਉਜਲਾ, ਨਾਮ ਵਸੈ ਮਨ ਆਏ। ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਹਰ ਕਾ ਨਾਮ ਧਿਆਇ ਕੈ ਕੋ ਹਰਿਆ ਭਾਈ। ਕਰਮ ਲਿਖਨ ਤੇ ਪਾਈਐ ਇਹ ਰੁੱਤ ਸੁਹਾਈ। ਤਨ ਤੇ ਮਨ ਦੋਵਾਂ ਦੇ ਸੁਮੇਲ ਨੂੰ ਬੰਦਾ ਆਖਦੇ ਨੇ। ਨਹੀਂ ਤੇ ਮਿੱਟੀ ਦੀ ਢੇਰੀ ਹੈ, ਅੰਦਰ ਮਨ ਨਾ ਹੋਵੇ, ਅੰਦਰ ਆਤਮਾ ਨਾ ਹੋਵੇ, ਸਰੀਰ ਦੀ ਕੋਈ ਅਹਿਮੀਅਤ ਨਹੀਂ ਹੈ। ਸੋ ਜੇ ਸਰੀਰ ਨਾ ਹੋਵੇ, ਇਹ ਆਤਮਾ ਨੂੰ ਕੋਈ ਥਾਂ ਨਹੀਂ ਹੈ। ਤਨ ਤੇ ਮਨ ਕਰਕੇ ਇੱਕ ਮਨੁੱਖ, ਇੱਕ ਜੂਨੀ ਬਣਦੀ ਹੈ। ਤਨ ਮਨ ਕੇ ਕਰਕੇ ਹੀ ਬੰਦਾ ਪਰੇਸ਼ਾਨ ਹੈ। ਮਨ ਤੰਦਰੁਸਤ ਹੈ, ਠੀਕ ਹੈ, ਸਰੀਰ ਨੂੰ ਰੋਗ ਲੱਗਿਆ ਹੈ, ਫਿਰ ਵੀ ਠੀਕ ਨਹੀਂ। ਸਰੀਰ ਤੰਦਰੁਸਤ ਹੈ, ਠੀਕ ਹੈ, ਮਨ ਨੂੰ ਰੋਗ ਲੱਗੇ ਨੇ, ਫਿਰ ਵੀ ਠੀਕ ਨਹੀਂ ਹੈ। ਇਸ ਕਰਕੇ ਜੇ ਕਹਿੰਦੇ ਤੂੰ ਗੁਰੂ ਦੇ ਸ਼ਬਦ ਨਾਲ ਜੁੜ ਜਾਵੇਂ ਤਾਂ ਕੀ ਹੋਵੇਗਾ? ਤੂੰ ਉਜਲਾ ਹੋ ਜਾਵੇਂਗਾ, ਤੂੰ ਨਿਖਰ ਜਾਵੇਂਗਾ, ਤੇਰਾ ਮਨ, ਤੇਰਾ ਜਿਹਨੂੰ ਹਉਮੈ ਮਮਤਾ ਦਾ ਰੋਗ ਲੱਗਿਆ, ਇਹ ਦੂਰ ਹੋ ਜਾਵੇਗਾ, ਤੂੰ ਤੰਦਰੁਸਤ ਹੋ ਜਾਵੇਂਗਾ, ਸੁਜਾਖਾ ਹੋ ਜਾਵੇਂਗਾ। ਤੇ ਗੁਰੂ ਦੇ ਸ਼ਬਦ ਨਾਲ ਜਦੋਂ ਪ੍ਰੇਮ ਪਏਗਾ, ਨਾਮ ਵਸੈ ਮਨ ਆਏ। ਜਦੋਂ ਨਾਮ ਤੇਰੇ ਹਿਰਦੇ 'ਚ ਵਸ ਗਿਆ, ਗੁਰੂ ਦਾ ਪਿਆਰ ਹਿਰਦੇ 'ਚ ਵਸ ਗਿਆ, ਸਿਮਰਨ ਸੇਵਾ ਹਿਰਦੇ 'ਚ ਵਸ ਗਈ, ਤਾਂ ਤੇਰਾ ਤਨ ਤੇ ਮਨ ਦੋਵੇਂ ਠੀਕ ਹੋ ਜਾਣਗੇ ਭਾਈ। ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਹੁਣ ਜਿਹੜਾ ਮਨ ਹੈ, ਇਹ ਸਥੂਲ ਹੋਇਆ ਹੋਇਆ ਹੈ, ਵੱਡਾ ਹੋਇਆ ਹੋਇਆ ਹੈ, ਹਉਮੈ ਮੈਂ ਮਮਤਾ ਦੇ, ਕਾਮ ਕ੍ਰੋਧ ਲੋਭ ਹੰਕਾਰ ਦੇ ਵਿੱਚ ਲਵਾਈਮਾਨ ਹੋਇਆ ਹੋਇਆ ਹੈ। ਤਾਂ ਇਹਨੂੰ ਹੁਣ ਮਨ ਨੂੰ ਮਾਰਨ ਵਾਸਤੇ ਕੋਈ ਨਾ ਕੋਈ ਚੀਜ਼ ਦੀ ਲੋੜ ਹੈ, ਕਿਸੇ ਨਾ ਕਿਸੇ ਯਤਨ ਕਰਨ ਦੀ ਲੋੜ ਹੈ। ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ। ਇਹ ਕਿਸੇ ਹੋਰ ਵਸਤੂ ਨਾਲ ਨਹੀਂ ਮਾਰਿਆ ਜਾਂਦਾ। ਕੋਈ ਸਰੀਰ ਕਰਕੇ ਕੋਈ ਚੀਜ਼ ਹੋਵੇ, ਦਿਖਦੀ ਹੋਵੇ, ਕੋਈ ਚੀਜ਼ ਵਸਤੂ ਪਈ ਹੈ, ਤਾਂ ਉਹਨੂੰ ਅਸੀਂ ਖਤਮ ਕਰਨ ਵਾਸਤੇ ਕਿਸੇ ਨਾ ਕਿਸੇ ਹੋਰ ਵਸਤੂ ਦੀ ਲੋੜ ਪੈ ਜਾਂਦੀ ਹੈ। ਕੋਈ ਹਥਿਆਰ ਤਿੱਖਾ ਕਰਨਾ ਤਾਂ ਸਾਨੂੰ ਕਿਸੇ ਲੋਹੇ ਦੀ ਲੋੜ ਹੈ। ਜੇ ਅਸੀਂ ਕੋਈ ਲੱਕੜ ਵੱਢਣੀ ਹੈ ਤਾਂ ਵੀ ਕਿਸੇ ਹਥਿਆਰ ਦੀ ਲੋੜ ਹੈ। ਕੋਈ ਨਾ ਕੋਈ ਦੁਨੀਆ ਸੰਸਾਰ ਤੇ ਕਿਸੇ ਵਸਤੂ ਨੂੰ ਅਸੀਂ ਨੇ ਨਸ਼ਟ ਕਰਨਾ ਹੈ ਤਾਂ ਦੂਜੀ ਵਸਤੂ ਕੋਲ ਹੋਣੀ ਜ਼ਰੂਰੀ ਹੈ।
ਪਰ ਹੁਣ ਮਨ ਨੂੰ ਨਸ਼ਟ ਕਰ, ਮਨ ਜਿਹੜਾ ਮਨ ਦੇ ਉੱਪਰ ਰੋਗ ਲੱਗਿਆ, ਹਉਮੈ, ਮੈਂ ਮੇਰੀ ਦਾ, ਮਮਤਾ ਦਾ, ਮੋਹ ਜਾਲ ਦਾ, ਇਹਨੂੰ ਕਿਹੜੀ ਵਸਤੂ ਨਾਲ ਦੂਰ ਕਰੀਏ ਭਾਈ? ਇਹ ਕਿਸੇ ਹੋਰ ਚੀਜ਼ ਨਾਲ ਦੂਰ, ਜੇ ਮਨ ਦੇਖੇ ਤਾਂ ਪਤਾ ਲੱਗੇ ਵੀ ਆਹ ਵਸਤੂ ਨਾਲ ਮਰੂਗਾ। ਜੇ ਮਨ ਦਾ ਵੀ ਆਕਾਰ ਹੋਵੇ, ਮਨ ਦਾ ਕੋਈ ਪਤਾ ਲੱਗੇ ਵੀ ਇਸ ਤਰ੍ਹਾਂ ਦਾ ਇਹਦਾ ਆਕਾਰ ਹੈ, ਇਸ ਤਰ੍ਹਾਂ ਦੀ ਇਹ ਵਸਤੂ ਹੈ, ਵੀ ਇਹਦੇ ਨਾਲ ਇਹਦਾ ਠੀਕ ਕੀਤਾ ਜਾਣਾ, ਧੋਤਾ ਜਾਣਾ, ਸਾਫ਼ ਕੀਤਾ ਜਾਣਾ, ਤਾਂ ਹੀ ਮਨੁੱਖ ਕੋਈ ਯਤਨ ਕਰੇ। ਪਰ ਮਨੁੱਖ ਕੋਲ ਇਹਦੇ ਸਾਫ਼ ਕਰਨ ਦਾ, ਇਹਨੂੰ ਧੋਣ ਦਾ, ਇਹਨੂੰ ਸ਼ੁੱਧ ਕਰਨ ਦਾ, ਇਹਨੂੰ ਉਜਲਾ ਕਰਨ ਦਾ ਮਨੁੱਖ ਕੋਲ ਕੋਈ ਯਤਨ ਨਹੀਂ ਹੈ। ਤਾਂ ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ, ਭਾਈ ਇਹ ਮਨ ਨੂੰ ਮਾਰਨ ਵਾਸਤੇ, ਭਾਵ ਸ਼ੁੱਧ ਕਰਨ ਵਾਸਤੇ ਕੇਵਲ ਇੱਕੋ ਹੀ ਨਾਮ ਹੈ। ਇਹ ਨਾਮ ਕਿਸੇ ਸਾਧੂ ਸੰਤ ਮਹਾਂਪੁਰਖ ਗੁਰਮੁਖ ਸਿੱਖ ਕੋਲੋਂ ਪਾਇਆ ਜਾਵੇਗਾ ਭਾਈ। ਮਹੱਲਾ ਤੀਜਾ। ਇਹੋ ਮਨ ਕੇਤੜਿਆਂ ਜੁਗ ਭਰਮਿਆ, ਥਿਰ ਰਹੈ ਨ ਆਵੈ ਜਾਈ। ਇਹ ਮਨ ਹੈ ਜਿਹੜਾ ਭਾਈ, ਜੇ ਇਹਨੂੰ ਮਾਰਿਆ ਨਾ ਜਾਵੇ, ਸ਼ੁੱਧ ਨਾ ਕੀਤਾ ਜਾਵੇ, ਉਜਲਾ ਨਾ ਕੀਤਾ ਜਾਵੇ, ਤਨ ਨੇ ਤਾਂ ਨਸ਼ਟ ਹੋ ਜਾਣਾ ਹੈ। ਤਨ ਦੇ ਤਾਂ ਯਤਨ ਹੈਗੇ, ਤਨ ਵਿੱਚੋਂ ਮਨ ਨਿਕਲ ਗਿਆ ਤੇ ਤਨ ਨਸ਼ਟ ਹੋ ਜਾਣਾ ਹੈ। ਹੁਣ ਮਨ ਕਿੱਥੇ ਜਾਊਗਾ? ਮਨ ਕੀ ਕਰੂਗਾ ਭਾਈ? ਮਨ ਫਿਰ, ਮਨ ਦੀ ਕੀ ਅਵਸਥਾ ਹੋਊਗੀ? ਮਹਾਰਾਜ ਕਹਿੰਦੇ ਭਾਈ ਫਿਰ ਇਹ ਮਨ ਜਿਹੜਾ ਮਨ ਹੈ ਨਾ, ਫਿਰ ਇਹੋ ਮਨ ਕੇਤੜਿਆਂ ਜੁਗ ਭਰਮਿਆ। ਜਦੋਂ ਇਹ ਐਸ ਜਾਮੇ ਵਿੱਚ ਮਨ ਸ਼ੁੱਧ ਨਾ ਕੀਤਾ ਗਿਆ, ਉਜਲਾ ਨਾ ਕੀਤਾ ਗਿਆ, ਗੁਰੂ ਦੇ ਚਰਨਾਂ ਨਾਲ ਜੋੜਿਆ ਨਾ ਗਿਆ, ਤਾਂ ਇਹ ਮਨ ਕੇਤੜਿਆਂ ਜੁਗ ਭਰਮਿਆ, ਫਿਰ ਪਤਾ ਨਹੀਂ ਕਿੰਨੇ ਕਿੰਨੇ ਯੁੱਗਾਂ ਵਿੱਚ ਇਹਨੂੰ ਭਰਮਣਾ ਪੈਣਾ ਹੈ। ਇਹ ਕਿਤੇ ਟਿਕਾ 'ਚ ਨਹੀਂ ਬੈਠਣਾ ਫਿਰ। ਥਿਰ ਰਹੈ ਨਾ ਰਹੈ, ਥਿਰ ਰਹੇ ਨਾ ਆਵੈ ਜਾਈ, ਇਹਨੇ ਫਿਰ ਆਵਾਗੌਣ ਦੇ ਚੱਕਰ 'ਚ ਪੈ ਜਾਣਾ ਹੈ। ਜੰਮ ਜੰਮ ਮਰੈ ਮਰੈ, ਬਹੁਤ ਮਰੈ ਫਿਰ ਜੰਮੈ, ਜੰਮ ਜੰਮ ਮਰੈ, ਇਹਦੇ ਇਦਾਂ ਕਰਕੇ ਇਹਦਾ ਫਿਰ ਸੰਸਾਰ ਦੇ ਉੱਪਰ ਆਉਣਾ ਜਾਣਾ, ਭਰਮ ਦੇ ਵਿੱਚ ਪੈ ਜਾਣਾ ਜਾਂ ਭਰਮਣ ਦੇ ਵਿੱਚ ਪੈ ਜਾਣਾ, ਇਦਾਂ ਦਾ ਇਹਨੂੰ ਚੱਕਰ ਪੈ ਜਾਣਾ। ਮਹਾਰਾਜ ਕਹਿੰਦੇ, ਇਹੋ ਮਨ ਕੇਤੜਿਆਂ ਜੁਗ ਭਰਮਿਆ। ਭਰਮਿਆ ਦਾ ਭਾਵ ਹੈ ਇੱਥੇ, ਭਰਮਣ ਭਾਵ ਹੈ ਜੁਗਾਂ ਜੁਗਾਂ ਦੇ ਵਿੱਚ ਇਹਨੂੰ ਜਨਮ ਲੈਣਾ ਪੈਣਾ ਹੈ। ਥਿਰ ਰਹੇ ਨਾ ਆਵੈ ਜਾਏ, ਇਹਨੇ ਭਾਈ ਫਿਰ ਥਿਰ ਨਹੀਂ ਰਹਿਣਾ, ਆਵਾਗੌਣ ਦੇ ਚੱਕਰ ਵਿੱਚ ਪੈ ਜਾਣਾ ਭਾਈ। ਹਰ ਭਾਣਾ ਤਾਂ ਭਰਮਾਇਅਨ, ਕਰ ਪਰਪੰਚ ਖੇਲ ਉਪਾਈ। ਇਹ ਪਰਮੇਸ਼ਰ ਦਾ ਭਾਣਾ, ਪਰਮੇਸ਼ਰ ਦਾ, ਸਾਧ ਸੰਗਤ ਜੀ, ਹੁਕਮ ਹੈ। ਉਹਦੇ ਹੁਕਮ ਵਿੱਚ ਹੈ ਸਾਰਾ ਕੁਝ। ਜਿਹੜਾ ਸੰਸਾਰ ਨੂੰ ਐਦਾਂ ਭਰਮਾਇਆ ਹੋਇਆ ਹੈ। ਕਰ ਪਰਪੰਚ ਖੇਲ ਉਪਾਈ, ਇਹ ਉਹਦਾ ਪਰਪੰਚ ਭਾਵ ਇਹ ਉਹਦੀ ਇੱਕ ਸੰਸਾਰ ਦੇ ਵਿੱਚ ਇੱਕ ਪਰਪੰਚ ਰਚਿਆ ਹੋਇਆ ਹੈ, ਇੱਕ ਇਹ ਉਹਨਾਂ ਨੇ ਖੇਲ ਰਚੀ ਹੋਈ ਹੈ। ਇਹ ਆਉਣ ਜਾਣ ਦਾ ਜਿਹੜਾ ਚੱਕਰ ਹੈ, ਇਹ ਪਰਮੇਸ਼ਰ ਦੇ ਭਾਣੇ ਵਿੱਚ ਹੈ ਭਾਈ। ਜਾਂ ਹਰ ਬਖਸ਼ੇ ਤਾਂ ਗੁਰ ਮਿਲੈ, ਅਸਥਿਰ ਰਹੈ ਸਮਾਈ। ਬਖਸ਼ੇ ਭਾਵ ਪਰਮੇਸ਼ਰ ਦੇ ਹਿਰਦੇ 'ਚ ਦਇਆ ਆ ਜਾਵੇ, ਮੁਆਫੀ ਦੇ ਦੇਵੇ, ਉਹਦੀ ਬਖਸ਼ੀਸ਼ ਹੋ ਜਾਵੇ ਤਾਂ ਗੁਰ ਮਿਲੈ। ਜੇ ਕਿਤੇ ਪਰਮੇਸ਼ਰ ਦੀ ਕਿਰਪਾ ਹੋ ਜਾਵੇ ਤਾਂ ਪ੍ਰਾਣੀ ਗੁਰੂ ਦੇ ਨਾਲ ਜੁੜ ਜਾਂਦਾ ਹੈ, ਗੁਰੂ ਨੂੰ ਮਿਲ ਜਾਂਦਾ ਹੈ। ਅਸਥਿਰ ਰਹੈ ਸਮਾਏ, ਫਿਰ ਉਹਦੇ ਆਵਾਗਮਨ ਦੇ ਭਰਮਾਵਣ ਦੇ ਚੱਕਰ ਵਿੱਚ ਨਹੀਂ ਪੈਂਦਾ। ਇਹਨੂੰ ਅਸਥਿਰ ਰਹੋ, ਡੋਲੋ ਮਤ ਕਬਹੂ। ਅਸਥਿਰ ਥਿਰ ਘਰ ਬੈਸੋ ਅਰਜਨ ਪਿਆਰੇ। ਇਹ ਅਸਥਿਰ ਭਾਵ ਥਿਰ ਘਰ ਵਿੱਚ ਇਹਨੂੰ ਵਾਸਾ ਮਿਲ ਜਾਂਦਾ ਹੈ। ਨਾਮ ਵਿੱਚ, ਸਿਮਰਨ ਵਿੱਚ, ਗੁਰੂ ਦੇ ਚਰਨਾਂ ਵਿੱਚ ਇਹ ਸਮਾ ਜਾਂਦਾ ਹੈ। ਭਰਮਾਂ ਦੇ ਚੱਕਰਾਂ ਵਿੱਚੋਂ ਇਹਦਾ ਜਿਹੜਾ ਗੇੜ ਹੈ ਉਹ ਮੁੱਕ ਜਾਂਦਾ ਹੈ ਭਾਈ। ਨਾਨਕ ਮਨ ਹੀ ਤੇ ਮਨ ਮਾਨਿਆ, ਨਾ ਕਿਸ ਮਰੈ ਨਾ ਜਾਈ। ਹੁਣ ਭਾਈ ਕੋਈ ਇਹਦੇ ਜਿਹੜੀ ਚੀਜ਼ਾਂ ਚਿੰਬੜੀਆਂ ਨੇ, ਕੋਈ ਐਸੀ ਵਸਤੂ ਤਾਂ ਹੈ ਨਹੀਂ ਵੀ ਜਿਹਨੂੰ ਕੱਟਿਆ ਜਾਵੇ, ਵੱਢਿਆ ਜਾਵੇ, ਲਾਹਿਆ ਜਾਵੇ। ਤਾਂ ਇਹ ਜਿਹੜਾ ਮਨ ਹੈ ਤਾਂ ਇੱਕ ਗਿਆਨ ਦੇ ਨਾਲ ਹੀ ਮਾਰਿਆ ਜਾਂਦਾ ਹੈ, ਗਿਆਨ ਦੇ ਨਾਲ ਹੀ ਬਣਾਇਆ ਜਾਂਦਾ। ਉਹ ਗਿਆਨ ਕਿੱਥੋਂ ਆਊਗਾ ਭਾਈ? ਉਹ ਕਿਸੇ ਦੂਜੇ ਮਨ ਤੋਂ ਗਿਆਨ ਆਊਗਾ। ਨਾਨਕ ਮਨ ਹੀ ਤੇ ਮਨ ਮਾਨਿਆ, ਹੋਰ ਕੋਈ ਹਥਿਆਰ ਨਹੀਂ ਹੈ ਇਹਨੂੰ। ਮਨ ਨੂੰ ਉਜਲਾ ਕਰਨ ਵਾਸਤੇ, ਸ਼ੁੱਧ ਕਰਨ ਵਾਸਤੇ ਇਹ ਦੂਜਾ ਇਹਦਾ ਹਥਿਆਰ ਕੀ ਹੈ? ਕੋਈ ਸ਼ੁੱਧ ਮਨ, ਕੋਈ ਸ਼ੁੱਧ ਆਤਮਾ, ਕੋਈ ਪਵਿੱਤਰ ਆਤਮਾ, ਅੱਗੇ ਉਹਦਾ ਮਨ ਪਵਿੱਤਰ ਹੋਵੇ, ਉਹਦੀ ਇਹਨੂੰ ਸੰਗਤ ਹੋ ਜਾਵੇ ਤਾਂ ਇਹ ਮਨ ਮੰਨ ਜਾਂਦਾ ਹੈ, ਹੋਰ ਕੁਝ ਮਰਦਾ ਜਾਂ ਆਉਂਦਾ ਨਹੀਂ ਹੈਗਾ। ਇਹ ਮਨ ਨੇ ਮਨ ਦੇ ਗਿਆਨ ਨਾਲ ਹੀ ਆਪਣੇ ਆਪ ਨੂੰ ਸ਼ੁੱਧ ਕਰਨਾ ਹੈ, ਜਾਂ ਕਿਸੇ ਮਨ ਨੇ, ਪਵਿੱਤਰ ਆਤਮਾ ਨੇ ਇਸ ਮਨ ਨੂੰ ਸ਼ੁੱਧ ਕਰਨਾ ਹੈ ਭਾਈ, ਹੋਰ ਕੁਝ ਨਹੀਂ ਆਉਂਦਾ ਜਾਂਦਾ। ਪਉੜੀ। ਕਾਇਆ ਕੋਟ ਉਪਾਰ ਹੈ ਮਿਲਣਾ ਸੰਜੋਗੀ। ਕਾਇਆ ਜਿਹੜੀ ਸਰੀਰ ਹੈ, ਕੋਟ ਕਿਲਾ, ਇਹ ਕਿਲਾ ਰੂਪੀ ਜਿਹੜਾ ਸਰੀਰ ਹੈ ਭਾਈ, ਬੜਾ ਬੇਅੰਤ ਹੈ। ਮਿਲਣਾ ਸੰਜੋਗੀ, ਕਰਮਾਂ ਕਰਕੇ, ਚੰਗੇ ਭਾਗਾਂ ਕਰਕੇ ਇਹ ਸਾਨੂੰ ਪ੍ਰਾਪਤ ਹੋਇਆ ਹੈ। ਕਾਇਆ ਅੰਦਰ ਆਪ ਬਸ ਰਹਿਆ, ਆਪੇ ਰਸ ਭੋਗੀ। ਉਹ ਪਰਮੇਸ਼ਰ ਪਰਮਾਤਮਾ ਇਸ ਸਰੀਰ ਦੇ ਵਿੱਚ ਆਪ ਵਸਦਾ, ਉਹਦੀ ਆਪ ਆਤਮਾ ਦੇ ਕਹਿੰਦੇ ਪਰਮਾਤਮਾ ਦਾ ਰੂਪ ਹੈ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਸਾਨ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਨ। ਜਿਹੜਾ ਮਨ ਹੈ ਨਾ, ਪਰਮੇਸ਼ਰ ਦੀ ਜੋਤ ਹੈ ਭਾਈ। ਇਹ ਤਾਂ ਆਤਮਾ ਸੀ। ਮਨ ਕਦੋਂ ਬਣਿਆ ਭਾਈ? ਜਦੋਂ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਲ ਜੁੜ ਗਿਆ ਤਾਂ ਨਾਉ ਮਨ ਪੈ ਗਿਆ। ਹੈ ਤਾਂ ਇਹ ਆਤਮਾ ਸੀ। ਇਸੇ ਕਰਕੇ ਗੁਰਬਾਣੀ ਚ ਕਿਹਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਸਾਨ। ਮਨ ਤੂੰ ਪਛਾਣਨਾ ਕਰ, ਤੂੰ ਤਾਂ ਰੱਬ ਦੇ ਰੂਪ ਸੀਗਾ। ਤੂੰ ਕਿੱਥੋਂ ਰੱਬ ਤੋਂ ਟੁੱਟ ਗਿਆ? ਕਿਵੇਂ ਟੁੱਟਿਆ? ਟੁੱਟਿਆ ਕਦੋਂ? ਜਦੋਂ ਹਉਮੈ, ਮਮਤਾ, ਮੋਹਣੀ ਇਹਨੂੰ ਚਿੰਬੜ ਗਈ ਆ ਕੇ, ਉਦੋਂ ਇਹ ਪ੍ਰਮਾਤਮਾ ਨਾਲ ਟੁੱਟ ਗਿਆ। ਅੰਦਰ ਆਪ ਵਸ ਰਹਿਆ ਹਰ ਆਪੇ ਰਸ ਭੋਗੀ। ਉਹ ਪਰਮੇਸ਼ਰ ਪਰਮਾਤਮਾ ਇਸ ਸਰੀਰ ਦੇ ਅੰਦਰ ਵਸਦਾ ਭਾਈ, ਆਪੇ ਹੀ ਉਹ ਚੰਗੇ ਸੁਭ ਰਸਾਂ ਨੂੰ ਭੋਗ ਰਿਹਾ ਹੈ। ਆਪ ਅਤੀਤ ਅਲਿਪਤ ਹੈ ਨਿਰਜੋਗ ਹਰ ਜੋਗੀ। ਉਹ ਆਪ ਅਤੀਤ ਫਿਰ ਅਲੱਗ ਹੈ ਨਾ ਤੋਂ, ਸੰਸਾਰ ਤੋਂ ਅਲੱਗ ਹੈ, ਅਲਿਪਤ ਹੈ। ਉਹਨੂੰ ਕਿਸੇ ਵੀ ਮਾਇਆ ਦਾ, ਕਿਸੇ ਵੀ ਸੰਸਾਰ ਦੇ ਫੁਰਨਿਆਂ ਦਾ ਉਹਦੇ ਤੇ ਕੋਈ ਅਸਰ ਨਹੀਂ ਹੁੰਦਾ। ਸੰਸਾਰ ਤੋਂ ਅਲੱਗ ਹੈ। ਅਲੱਗ ਦਾ ਭਾਵ ਹੈ ਉਹਦਾ ਕੋਈ ਮਾਂ ਬਾਪ ਵਾਲਾ ਜਾਂ ਧੀ ਪੁੱਤ ਵਾਲਾ ਇਹ ਰਿਸ਼ਤਾ ਨਹੀਂ ਹੈ। ਉਹ ਅਜੂਨੀ ਹੈ, ਜੂਨਾਂ ਤੋਂ ਰਹਿਤ ਹੈ। ਇਹੋ ਜਿਹਾ ਕੋਈ ਸੰਸਾਰ ਦੇ ਨਾਲ ਪਰਮਾਤਮਾ ਦਾ ਸੰਬੰਧ ਨਹੀਂ ਹੈ। ਜਾਂ ਫਿਰ ਕੋਈ ਸੁਰਤੀ ਬਿਰਤੀ ਕਰਕੇ ਸੰਬੰਧ ਹੋਵੇ, ਉੱਥੇ ਵੀ ਅਲਿਪਤ ਹੈ। ਨਿਰਜੋਗ ਹਰ ਜੋਗੀ, ਉਹ ਸੰਸਾਰ ਦੇ ਜਿਹੜੇ ਹੋਰ ਸਾਧਨ ਨੇ ਉਹਨਾਂ ਤੋਂ ਵੀ ਨਿਰਲੇਪ ਹੈ ਉਹ ਪਰਮਾਤਮਾ ਭਾਈ। ਜੋ ਤਿਸ ਭਾਵੈ ਸੋ ਕਰੇ, ਹਰ ਕਰੇ ਸੋ ਹੋਗੀ। ਪਰਮਾਤਮਾ ਜੋ ਭਾਵੇ ਉਹ ਕਰ ਸਕਦਾ ਹੈ। ਪਰਮੇਸ਼ਰ ਜੋ ਭਾਵੈ ਸੋ ਕਰੇ, ਜੋ ਉਹਨੂੰ ਭਾਉਂਦਾ ਉਹੀ ਕਰਦਾ ਹੈ। ਹਰ ਕਰੇ ਸੋ ਹੋਗੀ, ਜਿਹੜਾ ਉਹਨੇ ਕੀਤਾ ਉਹੀ ਹੋਣਾ ਹੈ। ਕੋਈ ਕਿਸੇ ਦਾ ਬਣਾਇਆ ਹੋਇਆ ਵਿਧਾਨ, ਉਹਦਾ ਪਰਮੇਸ਼ਰ ਦਾ ਬਣਾਇਆ ਹੋਇਆ ਵਿਧਾਨ ਕੋਈ ਬੰਦਾ ਵਿਗਾੜ ਨਹੀਂ ਸਕਦਾ। ਜਿਹੜਾ ਉਹਨੇ ਕਰਤਾ ਉਹ ਹੋ ਕੇ ਰਹਿਣਾ ਹੈ। ਜਿਹੜਾ ਉਹ ਕਰ ਰਿਹਾ ਹੈ ਉਹੀ ਹੋਊਗਾ। ਸੋ ਇਹ ਭਾਈ ਪਰਮੇਸ਼ਰ ਦੀ ਬੇਅੰਤ ਤਾਕਤ ਹੈ ਭਾਈ। ਹਰ ਗੁਰਮੁਖ ਨਾਮ ਧਿਆਈਐ ਲਹਿ ਜਾਹੀ ਵਿਜੋਗੀ। ਜੇ ਕੋਈ ਗੁਰਮੁਖ ਨਾਲ, ਗੁਰੂ ਨਾਲ ਜੁੜ ਕੇ, ਸਤਸੰਗਤ ਨਾਲ ਜੁੜ ਕੇ ਨਾਮ ਧਿਆਵੇ ਭਾਈ, ਤਾਂ ਜਿਹੜਾ ਲਹਿ ਜਾਹੇ ਵਿਜੋਗੀ, ਜਿਹੜਾ ਜਨਮਾਂ ਜਨਮਾਂ ਤੋਂ ਇਹ ਮਨ ਵਿਛੜਿਆ ਹੋਇਆ ਭਾਈ, ਇਹ ਵਿਛੋੜਾ ਦੂਰ ਹੋ ਜਾਵੇਗਾ।
ਆਓ ਭਾਈ, ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ ਮਨ ਰੂਪੀ ਫਰਿਸ਼ਤੇ ਨੂੰ ਗੁਰੂ ਨਾਲ ਜੋੜਨ ਵਾਸਤੇ। ਇਹ ਸ਼ਬਦ ਹੈ ਭਾਈ, ਇਹ ਜੁੜਿਆ ਕਿਵੇਂ ਜਾਣਾ ਹੈ? ਗੁਰੂ ਦੀ ਸ਼ਰਨ ਵਿੱਚ ਪੈ ਕੇ, ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰੂ ਦਾ ਹੁਕਮ ਮੰਨ ਕੇ, ਫਿਰ ਇਹ ਮਨ ਜਿਹੜਾ ਉਜਲਾ ਹੋ ਜਾਵੇਗਾ, ਸ਼ੁੱਧ ਹੋ ਜਾਵੇਗਾ। ਉਹ ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਫਤਿਹ ਬੁਲਾਈਏ। ਜੋ ਤਿਸ ਭਾਵੈ ਸੋ ਕਰੇ, ਹਰਿ ਕਰੇ ਸੋ ਭੋਗੀ। ਹਰਿ ਗੁਰਮੁਖ ਨਾਮ ਧਿਆਈਐ, ਲਹਿ ਜਾਹੀ ਵਿਜੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।